ਕਾਨਫਰੰਸ ਹੈ, ਨਾਲੇ ਬਲੱਡ ਕੈਂਪ ਚੱਲ ਰਿਹਾ, ਕੀ ਕਹਿਣਾ ਚਾਹੋਗੇ ਜੀ?
ਪਹਿਲੇ ਤੇ ਮੈਂ ਆਪਣਾ ਦੱਸ ਦਿਆਂ, ਹੁਣ ਤੇ ਵੈਸੇ ਕਾਫੀ ਦੇਰ ਤੋਂ ਮੈਨੂੰ ਜਾਣ ਗਏ ਸਾਰੇ। ਮੈਂ ਡਾਕਟਰ ਮਲਹੋਤਰਾ, ਕਾਰਪੋਰੇਟ ਹਸਪੀਟਲ ਮੈਨੇਜਿੰਗ ਡਾਇਰੈਕਟਰ। ਅਸੀਂ ਕਾਰਪੋਰੇਟ ਹਸਪੀਟਲ ਯੂਨਿਟ-2 ਖੋਲ੍ਹਿਆ ਸੀ। ਦੋ ਲਾਈਨਾਂ 'ਚ ਅਸੀਂ ਦੱਸ ਦਿੰਦੇ ਹਾਂ। ਅੱਜ ਤੋਂ 5 ਮਹੀਨੇ ਪਹਿਲੇ ਅਸੀਂ ਇਨੌਗਰੇਸ਼ਨ ਕੀਤੀ ਸੀ। ਉਸ ਤੋਂ ਬਾਅਦ ਪਾਰਕਿੰਗ ਕਰਕੇ ਕੁਝ ਪ੍ਰੋਬਲਮਸ ਆਈਆਂ, ਜਿਸ ਕਰਕੇ ਅਸੀਂ ਹਸਪੀਟਲ ਨੂੰ ਡਿਲੇ ਕੀਤਾ ਔਰ ਪਾਰਕਿੰਗ ਪਹਿਲੇ ਬਣਾਈ। ਸਾਡੇ ਕੋਲ ਇਸ ਵੇਲੇ ਜਿੰਨੀ ਜਗ੍ਹਾ ਹੈ, ਉਹ ਤੋਂ ਡਬਲ ਪਾਰਕਿੰਗ ਹੈ ਤੇ ਕਾਰਪੋਰੇਸ਼ਨ ਨੇ ਸਾਨੂੰ ਮਨਜ਼ੂਰੀ ਦੇ ਦਿੱਤੀ ਔਰ ਨਕਸ਼ਾ ਸਾਡਾ ਪਾਸ ਕਰਤਾ। ਨਕਸ਼ਾ ਪਾਸ ਕਰਕੇ ਜਦੋਂ ਸਾਨੂੰ ਮਿਲਿਆ ਔਰ ਕਾਰਪੋਰੇਸ਼ਨ ਕਮਿਸ਼ਨਰ ਦੀ ਮਨਜ਼ੂਰੀ ਮਿਲੀ, ਤੇ ਫਿਰ ਅਸੀਂ ਉਹਨੂੰ ਦੁਬਾਰਾ ਤੋਂ ਸਟਾਰਟ ਕੀਤਾ। ਅੱਜ ਅਸੀਂ ਕੁਛ ਐਡਮਿਸ਼ਨਸ ਵੀ ਕਰ ਲਈਆਂ, ਓਪੀਡੀ ਦੇਖ ਰਹੇ ਹਾਂ। 7 ਦਿਨ ਦਾ medical camp, free medical camp ਅਸੀਂ ਲਗਾਇਆ ਔਰ ਫ੍ਰੀ ਮੈਡੀਕਲ ਕੈਂਪ 'ਚ ਅਸੀਂ ਸਾਰੇ ਲੈਬ ਦੇ ਟੈਸਟ ਵੀ ਕਰ ਰਹੇ ਹਾਂ 7 ਦਿਨਾਂ ਦੇ ਅੰਦਰ, because ਸਾਨੂੰ ਅੰਦਰੋਂ ਹੀ ਇੰਨੀ ਖੁਸ਼ੀ ਹੈ। ਅਸੀਂ ਇਸ ਕਰਕੇ ਪੈਸਿਆਂ ਦੀ ਪਰਵਾਹ ਨਹੀਂ ਕਰ ਰਹੇ। ਇਸ ਕਰਕੇ ਲੈਬ ਦੇ ਸਾਰੇ ਟੈਸਟ ਜਿਹੜੇ ਪੇਸ਼ੈਂਟ ਨੂੰ ਰਿਕੁਆਇਰਡ ਹੈਗੇ, ਸਾਰੇ ਕਰ ਰਹੇ ਹਾਂ। 7 ਦਿਨ ਲਗਾਤਾਰ ਫ੍ਰੀ ਹੋਣਗੇ ਔਰ 7 ਦਿਨ ਲਗਾਤਾਰ ਅਸੀਂ ਇਹ ਵਾਲਾ ਕੈਂਪ ਕਰਾਂਗੇ।
ਕਿਹੜਾ ਕਿਹੜਾ ਇਲਾਜ ਸਰ ਕੀਤਾ ਜਾਏਗਾ?
ਇੱਥੇ ਵਾਸਤੇ ਜਿਹੜਾ ਕਾਰਪੋਰੇਟ 2 ਦੀ ਗੱਲ ਹੈ, ਕਾਰਪੋਰੇਟ 1 'ਚ ਅਸੀਂ ਸਾਰੀਆਂ ਸੁਪਰ ਸਪੈਸ਼ਲਿਟੀ ਆਲਰੇਡੀ ਕਰ ਰਹੇ ਸੀ। ਕਾਰਪੋਰੇਟ 2 'ਚ ਅਸੀਂ ਜਿਹੜੀਆਂ 1 'ਚ ਨਹੀਂ ਸੀ ਸਪੈਸ਼ਲਿਟੀਆਂ ਸਾਡੇ ਕੋਲ, ਸਾਰੀਆਂ ਅਸੀਂ ਉਹ ਵਾਲੀਆਂ ਲੈ ਕੇ ਆਂਦੀਆਂ, ਜਿੱਦਾਂ ਰੀਨਲ ਟਰਾਂਸਪਲਾਂਟ ਹੈ, ਲਿਵਰ ਟਰਾਂਸਪਲਾਂਟ ਹੈ, ਬੋਨ ਮੈਰੋ ਟਰਾਂਸਪਲਾਂਟ ਹੈ। ਵਿੱਚ ਕਿਸੇ ਨੇ ਅਖਬਾਰ 'ਚ ਕਾਰਡੀਅਕ ਟਰਾਂਸਪਲਾਂਟ ਵੀ ਲਿਖਤਾ। ਮੇਰਾ ਸੁਪਨਾ ਹੈਗਾ ਕਿ ਹਾਰਟ ਟਰਾਂਸਪਲਾਂਟ ਕਰੀਏ, ਲੇਕਿਨ ਹਜੇ ਉਹ ਥੋੜ੍ਹਾ ਜਿਹਾ ਲੇਟ ਹੈ, ਹਜੇ ਅਸੀਂ ਨਹੀਂ ਸਟਾਰਟ ਕਰ ਰਹੇ। ਅਸੀਂ ਤਿੰਨ ਚੀਜ਼ਾਂ ਸਟਾਰਟ ਕੀਤੀਆਂ, ਮੈਂ ਰਿਪੀਟ ਕਰ ਦਿੰਦਾ। ਇੱਕ ਰੀਨਲ ਟਰਾਂਸਪਲਾਂਟ, ਕਿਡਨੀ ਬਦਲਣ ਦਾ ਕੰਮ, ਇੱਕ ਲਿਵਰ ਟਰਾਂਸਪਲਾਂਟ, ਲਿਵਰ ਬਦਲਣ ਦਾ ਕੰਮ ਔਰ ਤੀਸਰਾ ਬੋਨ ਮੈਰੋ ਟਰਾਂਸਪਲਾਂਟ। ਜਿਹੜੇ ਬੱਚੇ, ਛੋਟੇ ਬੱਚੇ ਜਾਂ ਜਿਨ੍ਹਾਂ ਦੀ ਵੀ ਬੋਨ ਮੈਰੋ ਬਦਲਣੀ ਹੁੰਦੀ ਹੈ, ਅਸੀਂ ਉਹ ਵੀ ਬਦਲਣ ਦਾ ਇੱਥੇ ਕੰਮ। ਸਾਰੀਆਂ ਫੈਸਿਲਿਟੀਜ਼ ਆਲਰੇਡੀ ਐਡ ਹੋ ਗਈਆਂ, ਸਾਰਾ ਆਪਰੇਟਸ, ਸਾਰਾ ਇਕਵਿਪਮੈਂਟ, ਹਰ ਚੀਜ਼ ਸਾਡੇ ਕੋਲ ਇਸ ਵੇਲੇ ਅਸੀਂ A to Z complete ਹਾਂ। ਸਿਰਫ ਇੱਕ ਚੀਜ਼ ਦੀ ਸਾਨੂੰ ਕਮੀ ਹੈ ਅਜੇ, ਲਾਇਸੈਂਸ ਦੀ। ਲਾਇਸੈਂਸ ਤੋਂ ਬਗੈਰ ਕੋਈ ਕੰਮ ਨਹੀਂ ਕਰਨਾ। ਲਾਇਸੈਂਸ ਅਪਲਾਈ ਹੋ ਚੁੱਕਾ ਹੋਇਆ। ਜਿਸ ਦਿਨ ਲਾਇਸੈਂਸ ਆਏਗਾ, ਉਸੇ ਦਿਨ ਹੀ ਅਸੀਂ ਇਹ ਵਾਲਾ ਕੰਮ, ਕਿਡਨੀ, ਲਿਵਰ ਤੇ ਬੋਨ ਮੈਰੋ ਦਾ ਅਸੀਂ ਕੰਮ ਸਟਾਰਟ ਕਰ ਦੇਣਾ। ਇਸ ਤੋਂ ਇਲਾਵਾ ਅਸੀਂ 250 ਬੈੱਡ ਦਾ ਹਸਪੀਟਲ ਹੈ, ਇਹਦੇ 100 ਬੈੱਡ ਦਾ ICU ਇੱਕੋ ਫਲੋਰ 'ਤੇ ਹੈ। ਜੋ ਜੋ ਅਸੀਂ ਉੱਧਰ ਨਹੀਂ ਕਰ ਪਾਏ, ਜੋ ਜੋ ਸਾਨੂੰ ਮੁਸ਼ਕਲਾਂ 11 ਸਾਲਾਂ 'ਚ ਉੱਧਰ ਆਈਆਂ, ਉਹ ਸਾਰੀਆਂ ਮੁਸ਼ਕਲਾਂ ਅਸੀਂ ਇੱਧਰਲੇ ਪਾਸੇ ਕੰਪਲੀਟ ਕਰਤੀਆਂ ਤਾਂ ਕਿ ਮੁਸ਼ਕਲ ਕੋਈ ਨਾ ਆਵੇ। ਚਾਹੇ ਉਹ ਵੀ ਸੈਂਟਰਲੀ ਏਅਰ ਕੰਡੀਸ਼ਨਡ ਹਸਪੀਟਲ ਸੀ, ਉਹ ਵੀ ਸੈਂਟਰਲ ਏਅਰ ਕੰਡੀਸ਼ਨ ਹਸਪੀਟਲ ਸੀ, ਇਹ ਵੀ ਸੈਂਟਰਲੀ ਏਅਰ ਕੰਡੀਸ਼ਨਡ ਹਸਪੀਟਲ ਹੈ। ਕੋਈ ਵੀ ਪ੍ਰੋਬਲਮ ਨਹੀਂ ਆਏਗੀ ਕਿਸੇ ਪੇਸ਼ੈਂਟ ਨੂੰ। ਆਯੁਸ਼ਮਾਨ ਉੱਧਰ ਵੀ ਸੀ, ਆਯੁਸ਼ਮਾਨ ਇੱਧਰ ਵੀ ਆਏਗੀ। ਸਾਰੀਆਂ ਇੰਸ਼ੋਰੈਂਸ ਜਿਹੜੀਆਂ ਉੱਧਰ ਸੀ, ਉਹ ਇੰਸ਼ੋਰੈਂਸ ਇੱਧਰ ਹੈ। ਸਾਰੀਆਂ ਚੀਜ਼ਾਂ ਰੈਪਲੀਕਾ ਹੈ, ਬਿਲਕੁਲ ਉੱਧਰ ਵਾਲਾ ਸਿਸਟਮ ਹੀ ਇੱਧਰ ਲੱਗਣਾ ਹੈ। ਬਾਕੀ ਤੁਹਾਡੇ ਮਨ 'ਚ ਕੋਈ ਹੋਰ ਕੋਈ ਚੀਜ਼ ਕੁਐਰੀ ਹੈ ਤੇ ਮੈਨੂੰ ਪਲੀਜ਼।
ਆਯੁਸ਼ਮਾਨ ਕਾਰਡ ਦਾ ਸਰ ਕੀ?
ਆਯੁਸ਼ਮਾਨ ਕਾਰਡ ਸਾਡਾ ਉੱਧਰ ਚੱਲਦਾ ਪਿਆ, ਸਰਕਾਰੀ ਇੰਸ਼ੋਰੈਂਸ ਹੈ, ਸਾਨੂੰ ਇੱਧਰ ਲੈਣੀ ਪਏਗੀ। ਕੁਛ ਦਿਨ ਲੱਗਣਗੇ ਜਾਂ ਕੁਛ ਹਫਤੇ ਲੱਗਣਗੇ, 2-3 ਹਫ਼ਤਿਆਂ 'ਚ, because ਸਾਨੂੰ ਉੱਧਰ ਮਿਲੀ ਹੋਈ ਹੈ ਤੇ ਇੱਧਰ ਵੀ ਮਿਲ ਜਾਏਗੀ।
ਕਿਹੜੀ ਕਿਹੜੀ ਸੁਵਿਧਾ ਮਿਲੇਗੀ ਆਯੁਸ਼ਮਾਨ ਕਾਰਡ ਦੇ?
Ayushman card, medical and surgical management. ਅਸੀਂ ਅੱਜ ਵੀ ਇੱਕ ਜਬਾੜਾ ਟੁੱਟੇ ਦਾ ਆਪਰੇਸ਼ਨ ਅਸੀਂ ਉੱਧਰ ਕਰ ਰਹੇ ਹਾਂ। ਇਹ ਟੋਟਲ ਫ੍ਰੀ ਆਫ ਕਾਸਟ ਹੈਗਾ। ਇਹਦੇ 'ਚ ਕਿਡਨੀ, ਦੇ ਸਾਰੇ ਟੈਸਟ, ਕਿਡਨੀ ਦੇ ਸਾਰੇ ਸਟੋਨਸ, ਹਰ ਚੀਜ਼। ਮੈਨੂੰ ਕਿਡਨੀ ਰਿਪਲੇਸਮੈਂਟ ਬਾਰੇ ਪਤਾ ਨਹੀਂ ਹੈ, ਕਿਡਨੀ ਟਰਾਂਸਪਲਾਂਟ ਆਯੁਸ਼ਮਾਨ ਕਾਰਡ 'ਤੇ ਹੁੰਦਾ ਜਾਂ ਨਹੀਂ ਹੁੰਦਾ, because ਇਸ ਫੀਲਡ 'ਚ ਮੈਂ ਹੁਣੇ ਨਵਾਂ ਆਇਆ। ਜਦੋਂ ਆਯੁਸ਼ਮਾਨ ਕਾਰਡ ਆ ਜਾਏਗਾ, ਅਸੀਂ ਕਿਡਨੀ ਟਰਾਂਸਪਲਾਂਟ ਵੀ ਆਯੁਸ਼ਮਾਨ ਕਾਰਡ 'ਚ ਕਰਾਂਗੇ, ਜੇ ਪੋਸੀਬਲ ਹੋਇਆ ਤੇ।
ਕੈਂਪ ਵਿੱਚ ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ?
ਕੈਂਪ ਵਿੱਚ ਸਾਡੀ ਸ਼ੂਗਰ ਦਾ, ਬਲੱਡ ਪ੍ਰੈਸ਼ਰ ਦਾ, ਦਮੇ ਦਾ, ਰੀਨਲ ਦਾ, ਸਾਡੇ ਸਾਹਮਣੇ ਡਾਕਟਰ ਸਾਹਿਬ ਬੈਠੇ ਹੈ, ਰੀਨਲ ਟਰਾਂਸਪਲਾਂਟ ਸਰਜਨ ਹੈ, ਲਿਵਰ ਟਰਾਂਸਪਲਾਂਟ ਸਰਜਨ ਵੀ ਬੈਠੇ ਹੈ। ਸਾਰੇ ਡਾਕਟਰਾਂ ਨੇ ਜੁਆਇਨ ਕਰ ਲਿਆ ਹੋਇਆ। ਸਾਡੇ ਕੋਲ ਮੈਡੀਸਿਨ ਵਾਲੇ, ਸਰਜਰੀ ਵਾਲੇ ਸਾਰੇ ਡਾਕਟਰ ਜੁਆਇਨ ਕਰ ਗਏ ਹੈ। ਸਿਰਫ ਅਸੀਂ 4-5 ਮਹੀਨੇ ਉਹਨਾਂ ਨੂੰ ਰੱਖ ਕੇ ਆਪਣੇ ਕੋਲ ਪਾਲਿਆ ਪੋਸਿਆ ਕਹਿ ਲਈਏ, ਜੋ ਵੀ ਕਹਿ ਲਈਏ, because ਸਾਡੇ 4.5-5 ਮਹੀਨੇ ਸਾਨੂੰ ਉਹ ਵਾਲੀ ਮੁਸ਼ਕਲ ਆਈ ਜ਼ਰੂਰ ਹੈ, ਲੇਕਿਨ ਅਸੀਂ ਉਹ ਮੁਸ਼ਕਲ ਨੂੰ ਵੀ ਬਹੁਤ ਹੌਸਲੇ ਨਾਲ ਪਾਰ ਕਰ ਲਿਆ ਹੈ। ਅਸੀਂ ਡਾਕਟਰਾਂ ਨੂੰ ਕੋਈ ਜਵਾਬ ਨਹੀਂ ਦਿੱਤਾ, ਅਸੀਂ ਨਾਲ ਨਾਲ ਚੱਲਦੇ ਗਏ। ਇਹ ਮੈਂ ਕਾਰਪੋਰੇਸ਼ਨ ਨੂੰ ਵੀ ਬਹੁਤ ਵਾਰੀ ਕਿਹਾ ਸੀ ਕਿ ਮੇਰੇ ਲਈ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਪ੍ਰੋਬਲਮ ਹੈ, ਚਲੋ ਹਸਪੀਟਲ ਤੇ ਸਾਡਾ ਹੈ, ਲੇਕਿਨ ਡਾਕਟਰਸ ਦੀ ਪੇ ਜਿਹੜੀ ਹੈ ਅਸੀਂ 4.5-5 ਮਹੀਨੇ ਪਹਿਲੇ ਦੇਣੀ ਸ਼ੁਰੂ ਕਰਤੀ, ਲੇਕਿਨ ਅਸੀਂ ਚੱਲ ਰਹੇ ਹਾਂ, ਉਹਦੇ ਨਾਲ ਵੀ ਚੱਲ ਰਹੇ ਹਾਂ। ਅਸੀਂ ਹੌਸਲੇ ਨਾਲ ਉਹ ਜਿਹੜਾ ਮੁਸ਼ਕਲ ਟਾਈਮ ਸੀ, ਉਹ ਵੀ ਅਸੀਂ ਕੱਢ ਗਏ ਹਾਂ।
ਲੋਕਾਂ ਨੂੰ ਕੀ ਮੈਸੇਜ ਹੈ?
ਲੋਕਾਂ ਨੂੰ ਮੈਸੇਜ ਇਹੀ ਹੈ ਕਿ ਹਮੇਸ਼ਾ ਡਾਕਟਰ ਗਲਤ ਨਹੀਂ ਹੁੰਦੇ, ਹਮੇਸ਼ਾ ਹਸਪੀਟਲ ਗਲਤ ਨਹੀਂ ਹੁੰਦਾ। ਕਦੀ ਕਦਾਈ ਚਲੋ 70% ਤੁਸੀਂ ਹਸਪੀਟਲ ਦੇ ਬਾਰੇ ਮਾੜਾ ਸੋਚਦੇ ਹੋ, ਕਦੀ 10, 20, 30% ਚੰਗਾ ਵੀ ਸੋਚ ਲਿਆ ਕਰੋ। ਜਿਹੜਾ ਪੇਸ਼ੈਂਟ ਠੀਕ ਇਲਾਜ ਕਰਾ ਕੇ, ਫ੍ਰੀ 'ਚ ਇਲਾਜ ਕਰਾ ਕੇ ਆਯੁਸ਼ਮਾਨ 'ਚੋਂ ਚੱਲ ਜਾਂਦਾ ਹੈ, ਉਹ ਵੀ ਜਾ ਕੇ ਘਰ ਜਦੋਂ ਗੌਸਿਪ ਹੁੰਦੀ ਹੈ, ਗੱਲਾਂ ਬਾਤਾਂ ਕਰਦੇ ਆ, ਗੱਪਾਂ ਮਾਰਦੇ ਆ, ਉਹਦੇ 'ਚ ਵੀ ਕਹਿ ਦਿੰਦੇ ਆ, ਪਤਾ ਨਹੀਂ ਹਸਪਤਾਲ ਨੇ ਕਿੰਨਾ 1 ਲੱਖ ਰੁਪਈਆ ਕਮਾ ਲਿਆ ਹੋਣਾ ਇਹਦੇ ਕੋਲੋਂ। ਸੋ ਇਹ ਵਾਲੀ ਜਿਹੜੀ ਸੋਚ ਹੈਗੀ ਹੈ ਕਿ ਤੁਸੀਂ ਤੇ ਪੈਸਾ ਕੋਈ ਦੇ ਕੇ ਨਹੀਂ ਆਏ, ਆਯੁਸ਼ਮਾਨ ਦੇ ਪੈਸੇ ਆਉਂਦੇ ਨਹੀਂ ਹੈ, 6-6 ਮਹੀਨੇ, 8-8 ਮਹੀਨੇ ਆਉਂਦੇ ਨਹੀਂ ਹੈ, ਫਿਰ ਵੀ ਤੁਸੀਂ ਨੈਗੇਟਿਵ ਨਹੀਂ ਸੋਚਣਾ ਚਾਹੀਦਾ ਕਦੀ, ਹਸਪੀਟਲ ਬਾਰੇ ਵੀ ਪੋਜ਼ੀਟਿਵ ਸੋਚਣਾ ਚਾਹੀਦਾ। ਬਸ ਮੇਰੀ ਹੈ ਪਬਲਿਕ ਨੂੰ।
ਡਾਕਟਰ ਸਾਹਿਬ, ਸ਼ਹਿਰ ਦੇ ਵਿੱਚ ਹੋਰ ਵੀ ਹਸਪੀਟਲ ਨੇ, ਕਾਫੀ ਹਸਪੀਟਲ ਨੇ, ਪਰ ਇਸ ਹਸਪੀਟਲ ਦੇ ਵਿੱਚ ਕੀ ਖਾਸ ਲੈ ਕੇ ਆਏ ਜੀ?
ਹਾਂਜੀ। ਦੇਖੋ, ਇੱਕ ਛੱਤ ਥੱਲੇ ultrasound, CT scan, MRI, radio scan, ਸਾਰੇ ਸਕੈਨ, ਹਰ ਚੀਜ਼ ਇੱਕ ਛੱਤ ਥੱਲੇ ਹਸਪੀਟਲ 'ਚ ਮਿਲਣਗੇ। ਨਹੀਂ, ਮੈਂ ਤੁਹਾਨੂੰ ਫਿਰ ਵੀ ਕਹਿ ਦਿੰਦਾ, ਜਿਹੜਾ ਅਸੀਂ MRI ਲਗਾਈ ਹੈ, ਉਹ ਸਕੈਨ ਸੈਂਟਰ ਵਾਲੀ MRI ਲਗਾਈ ਹੈ, ਅਸੀਂ ਕੋਈ ਹਸਪੀਟਲ ਵਾਲੀ MRI ਨਹੀਂ ਲਗਾਈ। ਦੇਖੋ, ਇਹ 'ਚ ਬੜਾ ਫਰਕ ਹੁੰਦਾ, ਇਹ 'ਚ ਬਹੁਤ ਫਰਕ ਹੁੰਦਾ ਹੈ। ਨੋਕੀਆ ਦਾ ਫੋਨ ਵੀ ਹੈਗਾ ਸੀ, ਆਈਫੋਨ ਵੀ ਹੈਗਾ, ਤੇਰੇ ਕੋਲ ਵੀ ਹੈਗਾ ਅਤੇ ਮੇਰੇ ਕੋਲ ਵੀ ਹੈਗਾ। ਹੁਣ ਕਿਹਦੇ ਕੋਲ ਨੋਕੀਆ ਅਤੇ ਕਿਹਦੇ ਕੋਲ ਆਈਫੋਨ ਹੈ, ਦੋਨਾਂ 'ਚ ਫਰਕ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਫਿਰ ਕਹਿ ਰਿਹਾ ਕਿ ਅਸੀਂ, because ਸਾਨੂੰ ਹਮੇਸ਼ਾ ਹੀ ਐਜ਼ ਏ ਡਾਕਟਰ ਕੁਆਲਿਟੀ ਚਾਹੀਦੀ ਹੈ। ਮੇਰੇ ਮਨ 'ਚ ਹਮੇਸ਼ਾ ਇੱਕ ਚੀਜ਼ ਆਉਂਦੀ ਸੀ, ਆਪਣਾ ਸਕੈਨ ਕਰਾ ਕੇ ਸਾਡਾ ਹੀ ਕੰਸਲਟੈਂਟ ਇਹ ਕਹਿ ਦੇਵੇ, ਨਹੀਂ ਯਾਰ, ਇਹਦਾ ਸਕੈਨ ਸਕੈਨ ਸੈਂਟਰ ਤੋਂ ਕਰਾਓ, ਕਿਸੇ ਕੰਮ ਦਾ ਨਹੀਂ ਹੈ, ਫੋਟੋ ਨਹੀਂ ਠੀਕ ਆਈ, ਪਰ this is wrong. ਮੇਰੇ ਮਨ ਨੂੰ ਬਹੁਤ ਠੇਸ ਪਹੁੰਚੇਗੀ। ਇਸ ਕਰਕੇ ਆਪਾਂ ਉਹ ਵਾਲਾ ਸਕੈਨ ਲਗਾਇਆ, ਉਹੀ CT scan ਲਗਾਇਆ, ਉਸ ਤਰ੍ਹਾਂ ਹੀ ਕੈਥ ਲੈਬ ਲਗਾਈ, ਉਸ ਤਰ੍ਹਾਂ ਹੀ MRI ਲਗਾਇਆ, ਬ੍ਰੈਂਡ ਨਿਊ ਲਗਾਏ, ਕੋਈ ਪੁਰਾਣੇ ਨਹੀਂ ਕਿਤੋਂ ਚੁੱਕ ਕੇ, ਸ਼੍ਰੀਨਗਰ ਤੋਂ, ਦਿੱਲੀ ਤੋਂ ਚੁੱਕ ਕੇ ਗੰਦੀ ਜਿਹੀ ਮਸ਼ੀਨ ਲੈ ਆਂਦੀ, ਸਰਕਾਰੀ ਇੰਸ਼ੋਰੈਂਸ ਲਈ ਗਏ, ਉਹ ਨਹੀਂ ਕੰਮ ਕੀਤਾ। ਅਸੀਂ ਪ੍ਰੋਪਰਲੀ ਲਗਾਇਆ ਤਾਂ ਕਿ ਜਦੋਂ ਸਕੈਨ ਕਰਾ ਕੇ ਪੇਸ਼ੈਂਟ ਸਾਡਾ ਸਕੈਨ ਕਰਾ ਕੇ MRI ਸਾਡੇ ਇੱਥੇ ਲੱਗੇਗਾ ਤੇ ਮੈਨੂੰ ਖੁਸ਼ੀ ਹੋਏਗੀ, ਯਾਰ ਕਿੰਨੀ ਸੋਹਣੀ ਫਿਲਮ ਹੈ। ਉਹ ਜ਼ਰੂਰ ਚਾਹੀਦਾ। ਪੇਸ਼ੈਂਟ ਦੀ ਕੁਆਲਿਟੀ ਬਹੁਤ ਇੰਪੋਰਟੈਂਟ।
ਡਾਕਟਰ ਸਾਹਿਬ, ਮਰੀਜ਼ ਵੀ ਕਹਿੰਦੇ ਸੀ ਵੀ ਇੱਕੋ ਛੱਤ ਦੇ ਵਿੱਚ ਸਾਰੇ।